ਸੰਗਤ ਨੂੰ ਬੇਨਤੀ ਹੈ ਪਿੱਛੇ ਬਹੁਤ ਸੰਗਤ ਖੜੀ ਆ ਸਾਰੇ ਅੱਗੇ ਆ ਜਾਓ ਆਪਾ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਵਿਚਾਰ ਸੁਣਨੇ ਨੇ ਉਹ ਆਪਣਾ ਵਿਚਾਰ ਸਾਂਝੇ ਕਰਨਗੇ ਹੈਲੋ ਹਾਂਜੀ ਕਰਿਓ ਜੀ ਕਿਰਪਾ ਵਾਹਿਗੁਰੂ ਜੀ ਹਾਂਜੀ ਕਰੋ ਜੀ ਬੋਲੋ ਜੀ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਆਪਾਂ ਚੜ੍ਹਦੀ ਕਲਾ ਨਾਲ ਅਤੇਰੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਮੰਦੇ ਵਿੱਚ ਤਾਂ ਬਹੁਤ ਬਲਬਲੇ ਨੇ ਕੀ ਬੋਲਾਂ ਕੀ ਨਾਂ ਬੋਲਾਂ ਜਿੰਨੇ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਨੇ ਉਨਾਰਾ ਬਹੁਤ ਬਹੁਤ ਧੰਨਵਾਦ ਤਾਨਤਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਹਨਾਰਾ ਹੁਕਮ ਸੀ ਆਪਾਂ ਨੂੰ ਸਭ ਸਿੱਖਨ ਕੋ ਹੁਕਮ ਹੈ ਗੁਰਮਾਨਯੋ ਗ੍ਰੰਥ ਜਿਹਦੇ ਪਿੱਛੇ ਜਿਹਦੇ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ ਜਿਹਦੇ ਨਾਮ ਦੇ ਪਿੱਛੇ ਕੌਰ ਲੱਗਦਾ ਉਹ ਬੜੇ ਮਾਨ ਨਾਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ ਪਰ ਜਦੋਂ ਸਿੱਖੀ ਦਾ ਫਰਜ਼ ਨਿਭਾਉਂਦੇ ਨੇ ਨਿਵਾਉਣਾ ਹੁੰਦਾ ਉਦੋਂ ਉਹ ਲੁਕ ਜਾਂਦੇ ਨੇ ਜੋ ਅੱਜ ਮੌਜੂਦਾ ਦਿਖ ਰਿਹਾ ਤੇ ਜਿੰਨੇ ਵੀ ਆਪਣੇ ਮਹਾਪੁਰਸ਼ ਬਾਬੇ ਸੰਤ ਜਿੰਨੇ ਵੀ ਆਪਣੇ ਪੰਥ ਦੇ ਵਿੱਚ ਵੱਡੇ ਵੱਡੇ ਪਦਵੀਆਂ ਤੇ ਬੈਠੇ ਨੇ ਜਿੰਨੀਆਂ ਜਾਗਦੀਆਂ ਜ਼ਮੀਰਾਂ ਵਾਲੇ ਸੰਤ ਮਹਾਂਪੁਰਸ਼ ਬਾਬੇ ਤੇ ਪਹੁੰਚ ਰਹੇ ਨੇ ਉਹਨਾਂ ਨੂੰ ਸਾਡਾ ਸਿਰ ਝੁਕਦਾ ਹੈ ਲੇਕਿਨ ਇਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ ਕੇ ਵਿਚਾਰ ਕੇ ਸੰਗਤ ਦੇ ਵਿੱਚ ਇਹ ਬਾਣੀ ਨੂੰ ਵੰਡ ਕੇ ਤਾਂ ਆਪਾਂ ਸੰਤ ਬਣਿਆ ਤਾ ਆਪਾਂ ਬਾਬੇ ਬਣਿਆ ਤਾਂ ਆਪਾਂ ਮਹਾਪੁਰਸ਼ ਬਣਿਆ ਤਾਂ ਬਹੁਤ ਵੱਡੀਆਂ ਵੱਡੀਆਂ ਪਦਵੀਆਂ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀਆਂ ਨੇ ਫਿਰ ਉਹ ਸੰਤ ਬਣੇ ਦਾ ਕੀ ਫਾਇਦਾ ਉਹ ਬਾਬੇ ਬਣੇ ਦਾ ਕੀ ਫਾਇਦਾ ਉਹ ਮਹਾਪੁਰਸ਼ ਬਣੇ ਦਾ ਕੀ ਫਾਇਦਾ ਉਹ ਜਥੇਦਾਰ ਬਣੇ ਦਾ ਕੀ ਫਾਇਦਾ ਉਹ ਸੰਪਰਦਾਵਾਂ ਖੜੀਆਂ ਕਰਨ ਦਾ ਕੀ ਫਾਇਦਾ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਆਪਾਂ ਰੋਕ ਸਕੇ ਜੋ ਜਗ ਦੀ ਜੋਤ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਗੁਰੂ ਨੇ ਜਿਹਨੂੰ ਆਪਾਂ ਪੜ ਕੇ ਵਿਚਾਰ ਕੇ ਵੱਡੇ ਵੱਡੇ ਔਤਿਆਂ ਤੇ ਬੈਠਿਆਂ ਉਹ ਭਾਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣਾ ਆਪਣਾ ਫਰਜ਼ ਸਮਝੋ ਆਪਦੀ ਜੜ ਨੂੰ ਪਹਿਚਾਣੋ ਆਪਾਂ ਕੌਣ ਜੇ ਤੁਸੀਂ ਅੱਗੇ ਨਹੀਂ ਆਉਂਗੇ ਤਾਂ ਜਿੰਨੇ ਵੀ ਸਿੱਖ ਸੰਗਤ ਹੈ ਉਹ ਨਾਮੋਸ਼ੀਵਲ ਪਹਿਲਾਂ ਹੀ ਗਈ ہوئی ਹੈ ਕੁਰਾਹੇ ਪਏ ਹੋਏ ਨੇ ਨੌਜਵਾਨ ਤਾਂ ਉਹ ਕਦੇ ਵੀ ਨਹੀਂ ਜਾਗਣਗੇ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਉਹ ਬਾਬਿਆਂ ਨੂੰ ਏ ਉਹ ਸੰਤਾਂ ਨੂੰ ਏ ਓ ਜਥੇਦਾਰਾਂ ਨੂੰ ਏ ਓ ਟਕਸਾਲਿਆਂ ਦੇ ਮੁਖੀਆਂ ਨੂੰ ਏ ਔਰ ਸੰਪਰਦਾਵਾਂ ਦੇ ਮੁਖੀਆਂ ਨੂੰ ਏ ਓ ਭਾਈ ਆਪਣਾ ਪਰਜ ਸਮਝ ਕੇ ਅੱਗੇ ਆਓ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਤੁਹਾਡੀ ਲੋੜ ਹੈ ਜੇ ਤੁਸੀਂ ਪੈਸਾ ਕਮਾਉਣ ਵੱਲ ਹੀ ਰਹੇ ਜੇ ਤੁਸੀਂ ਜ਼ਮੀਨਾਂ ਖਰੀਦਣ ਵੱਲ ਹੀ ਰਹੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਖਰੀਦਣ ਦੱਕੀ ਰਹੇ ਤਾਂ ਤੋੜਾ ਅੰਤ ਬਹੁਤ ਮਾੜਾ ਹੋਣਾ ਹੈ। ਲੇਖਾ ਜੋਖਾ ਲੈਣਾ ਹੈ ਗੁਰੂ 파ਸ਼ਾ ਨੇ। ਬਖਸ਼ਣਾ ਕਿਸੇ ਨੂੰ ਨਹੀਂ। ਆ ਬਾਜਾ ਵਾਲੇ ਪਿਤਾ ਨੇ ਪੁੱਛਣਾ। ਓਏ ਭਾਈ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ। ਉਦੋਂ ਤੁਸੀਂ ਕਿਹੜੇ ਪੋਰੇ ਦੇ ਵਿੱਚ ਬੈਠ ਕੇ ਤਪੱਸਿਆ ਕਰ ਰਹੇ تھے? ਉਦੋਂ ਤੁਸੀਂ ਕਿੰਨੀ ਕੁ ਜ਼ਮੀਨ ਖਰੀਦੀ? ਕਿੰਨੀਆਂ ਕੁ ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈਆਂ? ਕਿੰਨੇ ਕ ਮਹਿੰਗੇ ਬਸਤਰ ਪਾਏ ਇਸ ਮਿੱਟੀ ਸਰੀਰ ਤੇ ਇਹ ਸਰੀਰ ਨੇ ਚਦਾ ਲਈ ਨਹੀਂ ਨਾ ਇਹ ਜਮੀਨ ਚਾਹੇ ਦਾਤਾ ਕਿਸੇ ਦੇ ਨਾਲ ਨਾ ਗਈਆਂ ਨਾ ਜਾਣੀਆਂ ਨੇ ਸਿਰਫ ਸੱਚੀ ਰੂਹ ਜੋ ਸੁਪਰਮਾਤਮਾ ਨੂੰ ਸੱਚਾ ਪਿਆਰ ਕਰੂਗੀ ਉਹ ਦਰਗਾਹ ਦੇ ਵਿੱਚ ਉਹਦੀ ਹਾਜ਼ਰੀ ਲੱਗੂਗੀ ਬਾਕੀ ਸਾਰੇ ਚਰਾਸੀ ਲੈ ਕੇ ਜੂਨ ਦੇ ਵਿੱਚ ਸਿੱਟੇ ਜਾਣਗੇ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣਾ ਆਪਣਾ ਫਰਜ਼ ਪਹਿਚਾਣ ਕੇ ਜੇ ਸਵੇਰ ਦਾ ਪੁੱਲਿਆ ਫਿੜਕਾ ਸ਼ਾਮ ਨੂੰ ਘਰੇ ਆ ਜੇ ਤਾਂ ਵੀ ਗੁਰੂ ਸਾਹਿਬ ਗਲ ਵਖੜੀ ਚ ਲੈਂਦੇ ਨੇ ਬੋਲੇ ਸੋਨਿਆ ਆਪ ਸ੍ਰੀ ਅਕਾਲ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਵੱਡੇ ਭਰਾਵੋ ਓ ਮੇਰੇ ਛੋਟੇ ਭਰਾਵੋ ਓ ਮਾਮਾ ਭੈਣੋ ਓ ਬੱਚਿਓ ਆਪਣਾ ਫਰਜ ਸਮਝੋ ਅੱਜ ਗੁਰੂ ਦਾ ਬਾਰ ਬਾਰ ਕਤਲ ਹੋ ਰਿਹਾ ਏ ਉਸ ਕਤਲ ਨੂੰ ਰੋਕੀਏ ਸਾਰਿਆਂ ਨੇ ਇਕਜੁੱਟ ਹੋਣ ਦੀ ਲੋੜ ਏ ਚ ਜੇ ਨਾ ਜਾਗੇ ਤਾ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆਉਣ ਵਾਲਾ ਹੈ ਜਿਵੇਂ ਆ ਚੰਡੀਗੜ੍ਹ ਏਰੀਆ ਦੇ ਵਿੱਚ ਦੋ ਮੁੰਡਿਆਂ ਦਾ ਕਤਲ ਕਰਤਾ ਉਹ ਕਿਉਂ ਕਰਿਆ ਕਿਉਂਕਿ ਸਾਡੇ ਵਾਲੇ ਬੱਚੇ ਕੁਰਾਹੇ ਪਏ ਹੋਏ ਨੇ ਉਹ ਆਪਣੀ ਸਿੱਖੀ ਨੂੰ ਭੁੱਲ ਚੁੱਕੇ ਅਸੀਂ ਕੀਦੇ ਬੱਚੇ ਆ ਤੇ ਬੰਨਿਆਂ ਨੇ ਉਹਰੇ ਮਤੋਂ ਵੱਧ ਬਰਸਾ ਕਰ ਲਿਆ ਪੰਜਾਬ ਦੇ ਵਿੱਚ ਸਰਕਾਰਾਂ ਦੀ ਗੰਦੀ ਨੀਤੀ ਦੇ ਨਾਲ ਤੇ ਆਪਣੇ ਆਲੇ ਬੱਚੇ ਸਭ ਪੈਸਾ ਪੈਸਾ ਡਾਲਰ ਡਾਲਰ ਕਰਦੇ ਸਭ ਬਾਹਰ ਨੂੰ ਉਤਰ ਗਏ ਐਟੇ ਰਹਿ ਗਏ ਬਜ਼ੁਰਗ ਜੇ ਨਾ ਜਾਗੇ ਬਹੁਤ ਮਾੜਾ ਤਾਣਾ ਇਸ ਸਮਾਜ ਦਾ ਬਹੁਤ ਮਾੜਾ ਜੇ ਮੇਰੇ ਦੋ ਬੱਚਿਆਂ ਦੀ ਜਾਣ ਗਈ ਹੈ ਐਂ ਇਹਨੇ ਕਤਲ ਹੋਣਿਆ ਉਹਨਾਂਲੇ ਸਮੇਂ ਦੇ ਵਿੱਚ ਕਿਉਂਕਿ ਜਦੋਂ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਬਹਾਲ ਤਾਂ ਹਰ ਇੱਕ ਨੌਜਵਾਨ ਨੂੰ ਅੰਦਰ ਜੋਗ ਜੋਤ ਜਗੂਗੀ ਉਹਦੇ ਅੰਦਰ ਵੀ ਹਾਂ ਸਾਡੇ ਗੁਰੂ ਦਾ ਏਡਾ ਵੱਡਾ ਸਤਕਾਰ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬੱਚੇ ਹਾਂ ਆਪਣੇ ਆਪ ਨੂੰ ਉਹ ਪਹਿਚਾਣਨਗੇ ਪਰ ਜੇ ਸਤਕਾਰ ਬਹਾਲ ਨਹੀਂ ਤਾਂ ਤੂੰ ਵੀ ਪੈੜੀ ਬਣੂਗੀ ਛੋਡੇ ਨਾਲ ਛੋਡੀਆਂ ਇੱਜ਼ਤਾਂ ਨੂੰ ਹੱਥ ਪਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਛੋਡੇ ਪਾਪੇ ਡੈਡੀ ਨੇ ਇਹ ਚੁਰਾਹਿਆਂ ਦੇ ਵਿੱਚ ਇਹਨਾਂ ਦੀ ਇੱਜ਼ਤ ਉਤਰੂਗੀ ਇਹ ਅੱਜ ਦਾ ਬੋਲੇ ਮੇਰੇ ਯਾਦ ਰੱਖ ਲਿਓ ਜੇ ਅੱਜ ਨਾ ਜਾ ਕੇ ਵੱਡੇ ਵੱਡੇ ਮਾਰਥੀ ਆਏ ਇਸ ਧਰਤੀ ਤੇ ਸਿਕੰਦਰ ਰਾਜੇ ਵਰਗੇ ਆਏ ਰਾਵਣ ਵਰਗੇ ਆਏ ਸਭ ਤੁਰ ਗਏ ਕਿਸੇ ਦੇ ਨਾਲ ਕੁਛ ਵੀ ਨਹੀਂ ਗਿਆ ਜਿਹਦੀ ਸੱਚੀ ਆਤਮਾ ਸੀ ਉਸ ਪਰਮਾਤਮਾ ਨੂੰ ਸੱਚਾ ਪਿਆਰ ਕਰਦੇ ਸੀ ਉਹ ਮਰ ਕੇ ਵੀ ਜੀਵਤਲੇ ਤਾਂ ਜੋ ਮੇਰੀ ਬਰਤੀ ਹੈ ਮੇਰੀ ਬਰਤੀ ਹੈ ਕਾਂਤਾ ਬਸੇ ਮੈਂ ਉੱਜਣਾ ਸਿੱਕੀ ਸੜਕਾਂ 'ਤੇ ਜਾਵੇ ਸਰ ਜਾਂਦਾ ਤਾਂ ਜਾਵੇ ਸਿੱਕੀ ਸੜਕਾਂ 'ਤੇ ਜਾਵੇ ਸਰ ਜਾਂਦਾ ਤਾਂ ਜਾਵੇ ਕੋਈ ਪਰਵਾਹੀ ਜਦੋਂ ਟਕੇ ਟਕੇ ਤੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਸੀ ਉਦੋਂ ਜ਼ਾਲਮਾ ਉਸ ਟਾਈਮ ਦੇ ਹੁਕਮਨਾਵਾਂ ਨੇ ਬਾਹਰਾਉਂਡ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਵੀ ਭਾਈ ਤੁਸੀਂ ਦੀਨ ਕਬੂਲ ਕਰ ਲਓ ਨਹੀਂ ਸਾਨੂੰ ਕਤਲ ਕਰਿਆ ਜਾਊਗਾ ਪਰ ਉਹ ਬੱਬਰ ਸ਼ੇਰ ਸੂਰਮਿਆਂ ਨੇ ਬੜ ਚੜ ਕੇ ਇੱਕ ਦੂਜੇ ਦੇ ਸ਼ੈਅ ਮਾਰ ਕੇ ਅੱਗੇ ਆਉਂਦੇ ਸੀ ਵੀ ਅਸੀਂ ਉਸ ਬਾਜਾਂ ਵਾਲੇ ਦੇ ਪੁੱਤਾਂ ਓਏ ਤੂੰ ਸਾਨੂੰ ਚਿਗਾ ਨਹੀਂ ਸਕਦਾ ਆ ਵੱਡ ਸਾਡਾ ਗੜ ਵੱਡ ਸਾਡਾ ਗਾਟਾ ਸਾਨੂੰ ਕੋਈ ਪਰਵਾਹ ਨਹੀਂ ਅੱਜ ਜਿਹੜੇ ਸਿੱਖਾਂ ਟਕੇ ਟਕੇ ਦੇ ਬਿਕਰੇ ਨੇ ਆਪਣੇ ਜ਼ਮੀਰਾਂ ਨੂੰ ਵੇਚ ਰਹੇ ਨੇ ਜਿਨ੍ਹਾਂ ਨੇ ਇਸ 나라 ਦੇ ਵਿੱਚ ਪੱਗਾਂ ਬਸਾਈਆਂ ਉਹਨਾਂ ਨੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੌਣ ਕਿਹਦੇ ਬੱਚੇ ਆ ਅਸੀਂ ਉਹ ਛੋਟੀਆਂ ਛੋਟੀਆਂ ਜਿੰਦਾ ਕਿ ਨਹੀਂ ਦੇਖੋ ਬਾਬਾ ਚੋਰਾਵਰ ਸਿੰਘ ਬਾਬਾ ਫੱਤੇ ਸਿੰਘ ਗੁਰੂ ਪਾਸ਼ਾ ਰੇ ਬੱਚੇ ਨਾ ਝੁਕੇ ਨਾ ਵਿਕੇ ਮੌਤ ਕਬੂਲ ਕੀਤੀ ਤਾਂ ਭਈਆ ਪਾਕੇ ਮੈਂ ਝੁਕ ਸਕਦੇ ਆ ਬੰਦ ਬੰਦ ਕਰ ਸਕਦੇ ਖੋਪੜ ਉਤਾਰ ਸਕਦੇ ਇਸ ਸਰੀਰ ਦੇ ਵਿੱਚ ਕੀੜੇ ਪੈ ਸਕਦੇ ਨੇ ਪਰ ਆਪਦੇ ਗੁਰੂ ਨੂੰ ਪਿੱਟ ਨਹੀਂ ਦਿਖਾ ਸਕਦੇ ਜਦੋਂ ਵੀ ਮੈਨੂੰ ਪਹਿਲੇ ਗਰਮੀ ਲੱਗਦੀ ਸੀ ਉਦੋਂ ਵੀ ਉਸ ਵਾਇਕ ਗੁਰੂ ਦਾ ਥਾਪੜਾ ਸੀ ਮੈਨੂੰ ਤਾਵਣੀ ਮੈਂ ਡੋਲਿਆ ਅੱਜ ਮੈਨੂੰ ਠੰਡ ਪਰ ਅੱਜ ਕਹੇ ਕੁੱਟਰੀ ਐ ਪਰ ਗੁਰੂ ਬਾਦਸ਼ਾਹ ਦੀ ਗੋਦ ਦਾ ਨਿੱਕੇ ਨਾ ਨਰਾਲੇ ਵੀ ਮੈਂ ਸੋਨੂੰ ਦੱਸ ਵੀ ਨਹੀਂ ਸਕਦਾ ਮੇਰੇ ਜੇ ਕੋਈ ਦਰਦ ਹੁੰਦਾ ਤਾਂ ਥੱਲੋ ਜਾਨਮ ਦਵਾਈ ਵੀ ਨਹੀਂ ਆਉਣ ਦਿੰਦੇ ਬਿਨਾ ਦਵਾਈ ਤੋਂ ਉਸ ਵਾਇਗੁਰੂ ਦੀ ਕਿਰਪਾ ਦੇ ਨਾਲ ਮੈਂ ਠੀਕ ਹੁਣਾ ਮੈਂ ਜਾਣ ਕਰ ਲੈਣਾ ਮੇਰੀ ਦਾਦੀ ਮਾਂ ਗੁਜਰੀ ਕੌਰ ਨੂੰ ਓ ਮੇਰੀ ਮਾਤਾ ਗੁਜਰ ਕੌਰ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਉਹ ਵੀ ਠੰਡੇ ਪੁਰਜੇ ਵਿੱਚ ਕੈਦ ਕਰੇ ਸੀ ਮੌਕੇ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਕੁੱਖੇ ਪੈਸੇ ਰੱਖਿਆ ਉਹਨਾਂ ਨੂੰ ਹਰਕਤ ਸੀ ਆਦਤ ਲੇਕਿਨ ਉਹ ਫੇਰ ਵੀ ਨਹੀਂ ਡੋਲੇ ਫਿਰ ਮੈਂ ਉਹਨਾਂ ਦਾ ਹੀ ਬੱਚਾ ਮੈਂ ਕਦੇ ਡੋਬ ਸਕਦਾ ਤਾਂ ਮੇਰੀ ਪਰਵਾਹ ਨਾ ਕਰਿਓ ਤੱਕ ਤੇ ਹਲਾ ਕੇ ਰੱਖ ਦਾਂਗੇ ਚਲਮ ਸਰਕਾਰਾਂ ਦੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਕਿਹਾ ਮੇਰੇ ਪੁੱਤਰੋ ਸਬਰ ਦੇ ਵਿੱਚ ਰਹੋ ਸਬਰ ਦੇ ਵਿੱਚ ਤਾਂ ਮੈਂ ਸਬਰ ਦੇ ਵਿੱਚ ਬੈਠੇ ਹਾਂ ਮੈਨੂੰ ਪਰਵਾਹ ਕੋਈ ਨਹੀਂ ਚਾਹੇ ਇਥੇ ਬਰਫ਼ ਲੱਗ ਜਾਏ ਪੈਣਾ ਉਹ ਵੀ ਮੇਰਾ ਕੁਝ ਨਹੀਂ ਵਿਗਾੜ ਸਕਦੀ ਜਦੋਂ ਬਾਜੇ ਵਾਲੇ ਪਿਤਾ ਦਾ ਇਸ ਮੋਰਚੇ ਤੇ ਪੈੜਾ ਹੋਵੇ ਉਸ ਪਿਤਾ ਨੂੰ ਆਪਣਾ ਲੀਡਰ ਮੰਨਿਆ ਹੋਵੇ ਤਾਂ ਫਿਰ ਕੋਈ ਨਹੀਂ ਹਰਾ ਸਕਦਾ ਇਹ ਮੋਰਚਾ ਲੱਗੇ ਗੁਰੂ ਦੀ ਥਾਪੜੇ ਨਾਲ ਤੇ ਮੋਰਚਾ ਗੁਰੂ ਦੇ ਥਾਪੜੇ ਨਾਲ ਫਤਿਹ ਹੋਊਗਾ ਸੋਤ ਸ਼ਰੀਆ ਕਾਲ ਕਦੇ ਨਹੀਂ ਕਬਰਾਉਣਾ ਵੀ ਸਾਡੀ ਸਿੱਖ ਸੰਗਤ ਘਟਾਰੀ ਹੈ ਉਹ ਕੋਈ ਗੱਲ ਨਹੀਂ ਭਾਈ ਕੁਰਾਹੇ ਪਏ ਹੋਏ ਨੇ ਉਹ ਹੌਲੀ-ਹੌਲੀ ਵਾਪਸ ਆਉਣਗੇ ਤਾਂ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਮੈਂ ਤੁਹਾਨੂੰ ਪੁਰਾਣੇ ਇਤਿਹਾਸ ਦਾ ਥੋੜਾ ਜਿਹਾ ਇੱਕ ਸੁਣਾਉਣ ਲੱਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਸ ਬਰਾਗੀ ਸਾਹਿਬ ਨੂੰ ਥਾਪੜ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ ਤਾਂ ਉਹਨੂੰ ਥਾਪੜ ਦੇ ਕੇ ਪੰਜ ਸਿੰਘਾਂ ਦੇ ਜੱਤਾ ਉਹ ਤੋਂ ਤੋੜਿਆ ਤਾਂ ਪੰਜ ਸਿੰਘ ਕਦੋਂ 50000 ਬਣ ਕੇ ਕਦੋਂ 5 ਲੱਖ ਬਣ ਕੇ ਪਤਾ ਹੀ ਨਹੀਂ ਲੱਗਿਆ ਤਾਂ ਆਪਾਂ ਨੂੰ ਕਬਰਾਉਣ ਦੀ ਜ਼ਰੂਰਤ ਨਹੀਂ ਆਪਾਂ ਨੂੰ ਉਸ ਬਾਜਾਂ ਵਾਲੇ ਪਿੱਤੇ ਤੇ ਭਰੋਸਾ ਚਾਹੀਦਾ ਵੀ ਆਪੇ ਖੇਡ ਰਚੋਣਗੇ ਆਪੇ ਇਸ ਪੰਥ ਨੂੰ ਜਗਾਉਣਗੇ ਇਹ ਮਰੀਆਂ ਜ਼ਮੀਰਾਂ ਵਾਲਿਆਂ ਨੂੰ ਜਗਾਉਣਗੇ ਦੱਸਣਗੇ ਵੀ ਤੁਸੀਂ ਕਿਹਦੇ ਬੱਚੇ ਹੋ ਤਾਂ ਪਾਣੂ ਬਾਜਾਂ ਵਾਲੇ ਪਿੱਤਾ ਤੇ ਛੱਡ ਦੇਣੀ ਚਾਹੀਦੀ ਐ ਉਹ ਨਾਮੋਸ਼ੀ ਬਲ ਨਹੀਂ ਜਾਣਾ ਕਿ ਗਿਣਤੀ ਕਿੰਨੀ ਆਈ ਐ ਤੇ ਕਿੰਨੀ ਆਉਣ ਵਾਲੇ ਸਮੇਂ ਦੇ ਵਿੱਚ ਆਊਗੀ ਆਪਾਂ ਸ਼ਾਵਰ ਦੇ ਵਿੱਚ ਬੈਠੇ ਆ ਤੇ ਸ਼ਾਵਰ ਦੇ ਵਿੱਚ ਬੈਠੇ ਰਹਾਗੇ ਜਟੇ ਚੜਦੀ ਕਲਾ ਦੇ ਵਿੱਚ ਰਹਿਣਾ ਤੇ ਮੇਰੀ ਹੁਣੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਆਪਣਾ ਆਪਣਾ ਫਰਜ਼ ਸਮਝੋ ਗੁਰੂਗ੍ਰੰਥ ਸਾਹਿਬ ਆਪਣੇ ਸਾਰਿਆਂ ਦੇ ਹੀ ਪਿਤਾ ਨੇ ਤਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਰੀਆਂ ਜਮੀਰਾਂ ਵਾਲਿਆਂ ਨੂੰ ਚਕਾਓ ਜਿੰਨੇ ਬਾਬੇ ਮਾਂ ਪੁਰਖੇ ਤੇ ਬੈਠੇ ਨੇ ਪਹੁੰਚੇ ਨੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਇਸ ਨਿਮਾਣੇ ਗੁਰੂ ਦੇ ਕੁੱਕਰ ਦੀ ਵੇ ਤੁਸੀਂ ਪੱਪਾ ਪਰ ਹੋ ਜੋ ਐਸ ਟਾਈਮ ਪੱਪਾ ਪਰ ਕਿਉਂਕਿ ਗੁਰੂ ਸਾਹਿਬ ਨੇ ਤੁਹਾਨੂੰ ਬਹੁਤ ਵੱਡੀਆਂ ਪੱਟੀਆਂ ਪੱਦਰੀਆਂ ਦਿੱਤੀਆਂ ਨੇ ਤਾਂ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਜਿਹੜੇ ਬਾਬੇ ਹਜੇ ਵੀ ਪੋਰੀਆਂ ਦੇ ਵਿੱਚ ਬੜ ਕੇ ਤਪੱਸਿਆ ਕਰ ਰਹੇ ਨੇ ਉਹਨਾਂ ਨੂੰ ਵੀ ਤੁਸੀਂ ਜਗ੍ਹਾ ਸਕਦੇ ਹੋ ਵੀ ਭਾਈ ਇਹ ਤਪੱਸਿਆ ਕਰਨ ਦਾ ਟਾਈਮ ਨਹੀਂ ਹੈਗਾ ਜਦੋਂ ਗੁਰੂ ਦੀ ਬੇਅਦਬੀ ਹੋ ਰਹੀ ਹੋਵੇ ਤਾਂ ਉਦੋਂ ਆਪਾਂ ਕਰਾਂ ਦੇ ਵਿੱਚ ਨਾ ਬੇਸਲੇ ਹੋ ਕੇ ਬੈਠੀਏ ਤਾਂ ਉਦੋਂ ਮੈਦਾਨ ਦੇ ਵਿੱਚ ਉੱਤਰੀਏ ਤੇ ਭੜੀਆਂ ਸਰਕਾਰਾਂ ਦੇ ਦੰਦ ਘੱਟੇ ਕਰੀਏ ਤਾਂ ਨਹੀਂ ਬੋਲਦਾ ਹੋਇਆ ਜਿੰਨਾ ਵੀ ਗੁਰੂ ਪਿਆਰੇ ਜਾਗਦਿਆਂ ਜ਼ਮੀਰਾਂ ਵਾਲੇ ਇੱਥੇ ਪਹੁੰਚੇ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਪਰੋਰ ਤੇ ਹੁਣ ਅਗਲੇ ਘਟ ਦੀ ਤੁਹਾਨੂੰ ਇੱਕ ਪਾਈ ਹੱਥ ਜੋੜ ਕੇ ਬੇਨਤੀ ਕਰਦੇ ਆਂ ਓ ਸ਼ਰਮਤੇ ਮਨਜ਼ੂਰ ਕਰ ਲਿਓ ਇਹ ਗੁਰੂ ਦਾ ਕੁੱਕਰ ਦੇ ਬੋਲ 23 ਨਵੰਬਰ ਨੂੰ ਦਵਾਰੇ ਇਕੱਠ ਹੈ ਤੇ ਦਿਨ ਸ਼ਨੀਵਾਰ ਤੇ ਉਸ ਦਿਨ ਅਸੀਂ ਸਮਾਣੇ ਨੂੰ ਵੰਡ ਦੇ ਸੱਤਾ ਦਿੰਨੇ ਆ ਬੋਲ ਸੋਨੇਗਾ ਕਿਉਂ ਦੇ ਰਿਆਂ ਕਿਉਂਕਿ ਆ ਇਹ ਗੰਦੀਆਂ ਸਰਕਾਰਾਂ ਇਹ ਚਾਉਂਦੀਆਂ ਨਹੀਂ ਵੀ ਉਹਨੇ ਇਕੱਠੇ ਹੋਵੇ ਇਹ ਬੱਚੜਾ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਵੀ ਸਾਨੂੰ ਸ਼ਾਂਤ ਮਈ ਧਰਨਾ ਸਾਡਾ ਸਾਨੂੰ ਕਰ ਲੈਣ ਦਿਓ ਕਿਤੇ ਉਹਨੇ ਹੋਵੇ ਇੱਕ ਬਾਰ ਦੇ ਬੱਚ ਸੋਡੀਆਂ ਤਰ ਤਰਸ ਗਰਦਨਾਂ ਨੂੰ ਵਢੀਏ ਅਸੀਂ ਜਾਣ ਦੋ ਸਾਨੂੰ ਨਾਮਜਬੂਰ ਕਰੋ ਇਹ ਤਰੀਕ ਨੂੰ ਸਮਾਣਾ ਪੂਰੇ ਦਾ ਪੂਰੇ ਬੰਦ ਹੋਣਾ ਚਾਹੀਦਾ ਹੈ ਇਹ ਕੱਲੇ ਕੱਲੇ ਗੁਰਸਿੱਖ ਦਾ ਫੜ ਜਾ 23 ਨਵੰਬਰ ਨੂੰ ਪੂਰੇ ਦਾ ਪੂਰਾ ਸਮਾਣਾ ਸੀਲ ਕਰ ਦਿਓ ਜਿਹੜਾ ਗੁਰੂ ਦੀ ਪਿਆਰੀ ਸੰਗਤ ਹੀ ਆਵੇ ਤੇ ਨਹੀਂ ਬੈਂਤੀਆਂ ਕਰਦਾ ਹੋਇਆ ਤੁਹਾਡੇ ਤੋਂ ਕੋਈ ਬਦਕਤ ਵਿੱਚੋਂ ਬੋਲਿਆ ਗਿਆ ਹੋਵੇ ਤਾਂ ਮੈਨੂੰ ਭਾਈ ਮਾਫ ਕਰਿਓ ਮੈਂ ਮੋਸ਼ਨਲ ਜੇ ਬੰਦਾ ਮੇਰੀ ਔਕਾਤ ਨਹੀਂ ਆ ਕੁਝ ਬੋਲਣ ਦੀ ਜੋ ਗੁਰੂ ਸਾਹਿਬ ਬੁਲਾ ਰਹੇ ਨੇ ਮੈਂ ਉਹਨਾਂ ਦਾ ਕੁੱਕਰ ਜਿਵੇਂ ਬਲਾਉਂਦੇ ਨੇ ਮੈਂ ਬੋਲੀ ਜਾਣਾ ਬਾਪਾ ਹੀ ਬਾਟਾ ਘਟਾ ਮੈਨੂੰ ਮਾਫ ਕਰਿਓ ਤੇ ਹੁਣ ਆਪਾਂ ਪੰਜ ਜਗਾਰੇ ਲਾਵਾਂਗੇ ਚੜ੍ਹਦੀ ਕਲਾ ਦੇ ਨਾਲ ਆਪਣੀ ਚੜ੍ਹਦੀ ਕਲਾ ਕਦੇ ਵੀ ਖਤਮ ਨਹੀਂ ਹੋ ਸਕਦੀ ਜੇ ਹਾਲਾਤ ਕੋਈ ਨਹੀਂ ਹੁਣ ਤਰ ਜਗਾਰੇ ਦੇ ਜਵਾਬ ਗੱਜ ਕੇ ਲਿਓ ਬੋਲੇ ਤੇ ਸਾਧ ਸੰਗਤ ਜੀ ਬੇਨਤੀ ਆ ਹੁਣ ਤੁਸੀਂ ਸਾਰੇ ਸ਼ਨੀਵਾਰ ਨੂੰ ਆਪਣਾ ਸਾਰੇ ਚੋਰ ਲਾਉਣੇ ਵੀ ਥੋੜਾ ਕੰਮ ਹੈਗਾ ਪਤਾ ਤੇ ਸ਼ਨੀਵਾਰ ਦੇ ਮੱਦੇਨਜ਼ਰ ਪੰਚਤ ਸੇਕ ਨੂੰ ਪੂਰਾ ਬੰਦਾ ਹੋਣਾ ਹੈ ਤੇ ਕੋਈ ਉਹਦੇ ਵਿਆਹ ਨਹੀਂ ਹੋਣੀ ਕੋਈ ਸ਼ਾਦੀ ਕੋਈ ਭੋਗ ਨਹੀਂ ਹੋਣਾ ਕੋਈ ਤਾਂ ਉਹਤਾ ਮੇਂ ਸੰਪਰਕ ਕਰਿਆ ਹੁਣ 23 ਤਰੀਕ ਨੂੰ ਨੌਜਵਾਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਵੇਰੇ 9 ਵਜੇ ਤੇ ਪਹੁੰਚਣਾ ਹੈ ਤਾਂ ਕਿ ਆਪਾਂ ਸਮਾਣਾ ਬੰਦ ਕਰਾ ਸਕੀਏ ਤੇ ਸੰਗਤ ਨੇ ਆਏ ਉਸੇ ਤਰ੍ਹਾਂ ਆਪਣੇ ਕਾਫਲੇ ਲੈ ਲੈ ਕੇ ਇੱਥੇ ਪਹੁੰਚਣਾ ਹੈ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਸਾਰੇ ਲੰਗਰ ਛੱਕੇ ਚਾਹ ਪੀ ਕੇ ਜੀ ਕਿਰਪਾਲਤਾ ਕਰਿਓ ਥੋੜਾ ਡੇਟ ਹੋ ਗਿਆ ਆਪਾਂ ਮਾਫ ਕਰਨਾ ਅਗਲੀ ਵਾਰ ਆਪਾਂ 3 ਵਜੇ ਸਹੀ ਸਮਾਪਤੀ ਕਰਿਆ ਕਰਾਂਗੇ ਸੰਗਤ ਪਖ ਤਰਵਦਾਸ ਜੀ ਦੁਆਸਪਰ ਧੰਨਵਾਦ ਕਰਦਾ ਰਾਜ ਸਿੰਘ ਜੀ ਪ੍ਰਧਾਨ ਪਖ ਤਰਵਦਾਸ ਗੁਰਦੁਆਰਾ ਉਹ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਰ ਵੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਇੱਕ ਬੱਚਾ ਛੋੜੀ ਜੀ ਕਪਤਾ ਗੁਰਜੀਤਪਦੀ ਜੱਲ ਚੱਕ ਦੇ ਬੁੱਤੇ ਬੜਾ